ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ। ਇਹ ਮੋਗੇ ਦਾ ਪਿੰਡ ਆ ਗਿਆ ਨਾ?
ਫਰੀਦਕੋਟ ਦਾ ਜੀ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਬਰਗਾੜੀ ਦੇ ਬਿਲਕੁਲ ਨੇੜੇ ਆ। ਦੋ ਜਾਨਵਰ ਤੁਹਾਨੂੰ ਦਿਖਾਉਣੇ ਆ ਤੇ ਦੋਵੇਂ ਸੂਏ ਸਵਾਏ ਵੀਰੇ ਕਿ ਇੱਕ ਗੱਭਣ?
ਹਾਂਜੀ ਹਾਂਜੀ, ਦੋਨੇ ਸੂਏ ਸਵਾਏ।
ਸੂਏ ਸਵਾਏ। ਆਓ ਕਰਦੇ ਆ ਭਰਾ ਦੇ ਨਾਲ ਆਪਾਂ ਗੱਲਬਾਤ। ਲੈ ਹੁਣ ਬਾਈ ਦੇ ਰੱਖੀ ਫੋਕਸ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਵੀਰੇ?
ਸਭ ਵਧੀਆ ਜੀ।
ਚਲੋ ਸ਼ੁਕਰ। ਨਾਮ ਦੱਸੀ ਕਰਾਂ ਵੀਰੇ।
ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ।
ਹਾਂਜੀ।
ਗੁਰਲਾਲ ਵੀਰੇ, ਫਿਰ ਵੀਡੀਓ ਥੋੜੀ ਜਿਹੀ ਲੇਟ ਆ, ਮਾਫੀ ਚਾਹੂੰਗਾ ਤੇਰੇ ਤੋਂ ਪਹਿਲਾਂ ਤਾਂ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ।
ਹਾਂ ਅੱਛਾ, ਜਾਨਵਰ ਦੋ ਅੱਜ ਵੀਰੇ ਹਨਾ? ਤੇ ਪਹਿਲੇ ਨੰਬਰ ਤੇ ਵੈੜ ਜਿਹੜੀ ਵੀਰੇ ਪਹਿਲਾਂ ਨਹੀਂ ਸੂਈ ਆ ਇਹ?
ਹਾਂਜੀ ਹਾਂਜੀ। ਹਾਂਜੀ, ਪਹਿਲਣ ਹੀ ਸੂਈ ਹੈ ਜੀ।
ਠੀਕ ਹੈ, ਕਿੱਧਰ ਸੂਈ ਹੈ ਵੀਰੇ ਇਹ?
ਇਹ ਪਰਸੋਂ ਸੂਈ ਹੋਈ ਹੈ ਜੀ।
ਪਰਸੋਂ ਸੂਈ ਆ।
ਹਾਂਜੀ।
ਤੇ ਵੀਰੇ ਕਿੰਨਾ ਬੌਲੇ ਤੋਂ ਸਟਾਰਟ ਕੀਤਾ ਹੁਣ ਕੰਮ ਇਹਨੇ?
ਇਹਨੇ ਬਾਈ 17-18 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਜੀ।
ਠੀਕ ਆ ਬਾਈ, ਕਿੰਨਾ ਦੁੱਧ ਦੇ ਜੂਗੀ ਤੇਰੇ ਹਿਸਾਬ ਦੇ ਨਾਲ ਵੀਰੇ?
25 ਪਲੱਸ ਚੱਲੂਗੀ, ਵੈੜ ਚੰਗੀ ਹੈ ਜੀ।
ਹਾਂ ਅੱਛਾ ਵੀ ਸੀਮਨ ਦੇ ਬਾਰੇ ਜਾਣਕਾਰੀ ਮਿਲੀ ਆ ਕਿ ਨਹੀਂ?
ਨਹੀਂ ਜੀ, ਉਹਨਾਂ ਨੇ ਤਾਂ ਆਪਾਂ ਨੂੰ ਦੱਸਿਆ ਸੀ ਵੀ ਇਹ ਸੀਮਨ ਦੀ ਆ, ਪਰ ਆਪਾਂ ਕੋਈ ਡਿਟੇਲ ਨਹੀਂ, ਆਪਾਂ ਨਹੀਂ ਕਹਿ ਕੇ ਦੇਵਾਂਗੇ।
ਠੀਕ ਆ ਵੀਰੇ, ਓਕੇ। ਵੱਡੇ ਬਾਈ, ਚਵਾਈ ਚਵਾਈ ਨੂੰ ਕਿਵੇਂ ਨਿਕਲੀ ਆ ਵੀਰੇ?
ਬਹੁਤ ਵਧੀਆ ਜੀ ਚਵਾਈ ਚੁਈ।
ਠੀਕ ਹੈ, ਰੇਟ ਬਾਈ ਕੀ ਰਹੂਗਾ ਵੀਰੇ?
ਬਾਈ 95,000 ਦੀ ਦੇ ਦਾਂਗੇ।
ਮਾਣ ਤਾਣ ਮੇਰੇ ਕਰਕੇ ਕਿੰਨੇ ਦੀ?
ਹਾਂਜੀ, ਮਾਨ ਤਾਨ
ਜੱਸ ਤੈਨੂੰ
90 ਹੀ ਦੇ ਦਾਂਗੇ ਜੀ ਲਾਸਟ।
ਬਸ ਠੀਕ ਆ ਵੀਰੇ। ਲੈ ਪੁੱਤ ਦਾ ਲੇਵੇ ਤੇ ਕਰੀ ਮਾੜਾ ਜਿਹਾ ਕੈਮਰਾ। ਹਾਂ ਆ ਲੇਵਾ ਥੱਲੇ ਬਹਿ ਗਿਆ, ਸਿੱਧਾ ਰੱਖ ਕੇ ਵਿਖਾ ਦੇ ਮੇਰਾ ਬਾਈ ਬਣ ਕੇ, ਰੂਹ ਨਾਲ ਥਣ ਥੁਣ ਕੇ ਦੀ। ਹਾਂ ਐ ਪਤਾ ਲੱਗੇ ਗਾਂ ਤੇਰੀ ਜਾਣੀ ਆ, ਲੋਕਾਂ 'ਚ ਪਤਾ ਲੱਗਿਆ ਨਵੇਂ ਕੈਮਰਾਮੈਨ ਨੇ ਵੀਡੀਓ ਬਣਾਈ ਆ।
ਮਗਰੋਂ
ਤੇ ਲੈ ਬਾਈ ਠੀਕ ਆ ਬਾਈ, ਓਕੇ। ਅੱਛਾ ਚਵਾਈ ਚਵਾਈ ਕਿਵੇਂ ਲੱਗੀ ਆ ਵੀਰੇ?
ਪੋਲੀ ਹੈ ਜੀ, ਪੋਲੀ ਪੂਰੀ ਓਕੇ ਆ ਜੀ।
ਓਕੇ ਆ ਜਮਾ? ਠੀਕ ਆ। ਮੂੰਹ ਮਾ ਬੜਾ ਸੋਹਣਾ ਵੱਛੀ ਦਾ ਹਨਾ ਬਾਈ?
ਹਾਂ ਹਾਂਜੀ ਹਾਂਜੀ ਹਾਂਜੀ।
ਵੱਛੀ ਦਿੱਤੀ ਕਿ ਵੱਛਾ ਇਹਨੇ ਬਾਈ?
ਵੱਛਾ ਦਿੱਤਾ ਜੀ।
ਵੱਛਾ ਦਿੱਤਾ। ਵੱਛਾ ਕਿੱਥੇ ਆ?
ਵੱਛਾ ਇੱਧਰ ਜੀ।
ਆ ਖੜਾ ਇੱਧਰ ਹੈ, ਪਹਿਲਵਾਨ ਆ ਉਹ ਪਰਲੇ ਪਾਸੇ। ਠੀਕ ਆ ਬਾਈ, ਵਿਖਾਇਆ ਬਾਈ ਵੱਛਾ ਵੀ ਬਾਈ।
ਹਾਂਜੀ ਹਾਂਜੀ ਹਾਂਜੀ
ਆਹ ਵੱਛਾ ਮਿੱਤਰੋ, ਇਹ ਆਉਣਾ ਪਹਿਲਵਾਨ ਤੁਹਾਡੇ ਘਰੇ, ਪਾਰਟੀ ਹੋ ਜੂਗੀ ਜਦੋਂ ਤੁਹਾਡੇ ਘਰੇ ਆਇਆ। ਅੱਛਾ ਵੀਰੇ ਤੋਰੀ ਬੜੇ ਖੋਲੀ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ ਤੁਹਾਨੂੰ ਤੋਰ ਕੇ ਜ਼ਰੂਰ ਵਿਖਾਊਂਗਾ ਵੱਛੀ, ਮੈਂ ਦੇਖ ਸਕਦੇ ਆ। ਹਾਂ ਲੈ ਪੁੱਤ, ਲੇਵੇ ਲੂਵੇ ਤੇ ਐਨ। ਹਾਂ ਲਿਆ ਬਾਈ, ਜਗਦੀ ਫਿਰੇ ਕੱਲੇ ਕੱਲੇ ਅੰਗ ਤੋਂ। ਦੂਰ ਤੋਂ ਰੱਖੀ ਬਈ, ਜਿੰਨਾ ਦੂਰ ਰੱਖੇਗਾ ਉਨਾ ਹੀ ਇਹਨੇ ਕੁਆਲਿਟੀ ਦੇਣੀ। ਦੇਖੋ ਬਾਈ, ਨਹੀਂ ਠੀਕ ਆ ਬਾਈ। ਇੱਕ ਗੱਲ ਆ ਹਨਾ ਵੀਰੇ, ਵੀ ਜਿਹੜਾ ਲੈ ਜਾਊਗਾ ਚੀਜ਼ 2 ਸੂਏ 3 ਸੂਏ ਚੋ ਕੇ ਵੀ ਇੰਨੇ ਦੀ ਆ, ਤੋਕੜ ਗੱਭਣ ਕਰਕੇ ਵੀ 60,000 ਦੀ ਵੱਛੀ ਆ ਹਨਾ ਬਾਈ?
ਹਾਂਜੀ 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 ਹਾਂਜੀ। ਜਾਤ ਬਰੀਡ ਵਾਲੀ ਵੱਛੀ ਹੈ ਜੀ, ਵਧੀਆ।
ਹਾਂ ਨਹੀਂ ਚੰਗੀ ਆ ਬਾਈ। ਨਹੀਂ ਮਿੱਤਰੋ 90,000 ਦੇ ਵਿੱਚ 17-18 ਕਿਲੋ ਬੋਲਾ ਹੁਣ ਰੈਡੀ ਆ, ਚੋਣ ਵਾਲਾ ਕੰਡੇ ਵਾਲਾ।
ਹਾਂਜੀ, ਜਮਾ ਰੈਡੀ ਆ ਜੀ, ਚੋਣ ਵਾਲਾ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਲੈ ਪੁੱਤ ਤਾਂ ਥਣ ਦਾ ਹਿੱਸਾ ਜਿਹਾ ਵਿਖਾ ਦੀ ਨੇੜੇ ਕਰਕੇ ਜਾਵਾਂ, ਕਿਉਂਕਿ ਥਣ ਹੀ ਵੇਖਣ ਵਾਲੀ ਚੀਜ਼ ਹੁੰਦੀ ਆ। ਵੇਖੋ ਬਾਈ ਮਿੱਤਰੋ, ਠੀਕ ਆ ਬਾਈ, ਓਕੇ। ਅੱਛਾ ਵੀਰੇ 2 ਨੰਬਰ ਤੇ ਗਾਂ ਜਿਹੜੀ ਬਾਈ,
ਇਹ ਵੀ ਪਲੂਣੀ ਸੂਈ ਹੈ ਜੀ।
ਅੱਛਾ ਇਹ ਵੀ ਪਹਿਲਣੀ ਆ। ਇਹਨੂੰ ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੂੰ?
ਹਾਂਜੀ ਹਾਂਜੀ। ਇਹ ਸੁਬਾਹ ਸੂਈ ਹੈ ਜੀ 10 ਵਜੇ ਜੀ।
ਅੱਜ ਹੀ ਸੂਈ ਆ। ਜੇਰ ਜੂਰ ਪਾਤੀ ਵੀਰੇ ਇਹਨੇ?
ਜੇਰ ਜੂਰ ਜਮਾ ਡਨ ਆ ਜੀ, ਆਪਣੇ ਕੋਲ ਵੀਡੀਓ ਹੈ ਜੀ।
ਠੀਕ ਆ ਬਾਈ, ਦੁੱਧ ਕਿੰਨਾ ਦੇ ਜੂਗੀ ਤੇਰੇ ਹਿਸਾਬ ਨਾਲ?
ਆਪਾਂ ਬਾਹਲਾ ਤਾਂ ਨਹੀਂ ਕਹਿੰਦੇ, 18-20 ਕਿਲੋ ਦੁੱਧ ਇਹ ਵੀ ਦੇ ਜੂਗੀ।
ਦੇ ਜੂਗੀ ਹਨਾ ਵੀਰੇ।
ਹਾਂਜੀ।
ਅੱਛਾ ਇਹਦਾ ਰੇਟ ਵੀਰੇ ਕੀ ਰਹੂਗਾ ਬਾਈ?
ਇਹਦਾ 65,000 ਜੀ।
65,000। ਜੇ ਕੋਈ ਆਖੇ ਵੀ ਜੋੜਾ ਲੈਣਾ ਇੱਕ ਗੁਆਂਢੀਆਂ ਨੂੰ ਲੈ ਕੇ ਦੇਣੀ ਆ ਯਾਰ, ਨਜ਼ਰ ਨਾ ਲਾ ਦੇਣ ਕਿਤੇ ਸਾਡੀ ਗਾਂ ਨੂੰ, ਤੇ ਫੇਰ ਕਿੰਨਾ ਕਰ ਦੇਗਾ ਜਿਸ ਤੈਨੂੰ?
ਉਹ ਮਾਨ ਤਾਨ ਕਰਦਾ ਜੀ ਕੋਈ।
ਇਹ 62,000 ਰੁਪਏ ਦੀ ਵੱਛੀ ਦੇ ਦਾਂਗੇ ਜੀ।
ਮੇਰਾ 55 ਦੀ ਵੇਚਣ ਦਾ ਇਰਾਦਾ ਸੀ।
ਨਹੀਂ ਯਾਰ ਬਾਈ, ਬਾਹ ਥੋੜਾ ਜੀ।
ਹੈ ਕਿੰਨਾ ਜਿਹਦਾ ਆਉਂਦਾ ਕੁਛ ਦੇ ਦੇ।
ਨਹੀਂ ਆਉਂਦਾ ਨਹੀਂ, 57,000 ਦੀ ਦੇ ਦਾਂਗੇ।
ਕਿੰਨੇ ਦੀ ਫਿਰ ਹੈ?
ਹਾਂ ਨਹੀਂ, 57,000 ਦੀ, ਕੋਈ ਇਹਦੋਂ ਘੱਟ ਕਵੇ ਨਾ ਜੀ ਆਪਾਂ ਨੂੰ।
ਬਸ ਠੀਕ ਹੈ, ਕੱਢ ਦੇ ਬੰਨੂੰ, ਤੋਰ ਦੇ ਭਰਾ।
ਹਾਂਜੀ
ਲੈ ਵੀ ਮਿੱਤਰੋ, ਲੇਵੇ ਭਾਂਡੇ ਵਾਲੀ ਵੱਛੀ ਪੂਰੀ ਖਬਰਦਾਰ ਕਰਮਾਂ ਵਾਲੀ, ਥੱਲੋਂ ਥਣ ਦਾ ਸਾਈਜ਼, ਥਣਾਂ ਦੀ ਆਪਸੀ ਦੂਰੀ ਬੜੀ ਚੰਗੀ ਆ ਕਰਮਾਂ ਵਾਲੀ, ਬਹੁਤ ਸੋਹਣੀ ਤਿਆਰ ਹੋ ਕੇ ਸੂਈ ਆ ਬਾਈ ਇਹ ਵੀ।
ਹਾਂਜੀ ਹਾਂਜੀ ਹਾਂਜੀ, ਲਿਓ ਦਿਖਾ ਦੇ
ਦੁੱਧ ਤੇਰੇ ਹਿਸਾਬ ਨਾਲ ਇਹ ਵੀ 18 17 ਦੇ ਜੂਗੀ ਬਾਈ?
ਬਾਈ, ਖੁੱਲਾ ਦੇਊਗੀ 18-20 ਕਿਲੋ ਦੁੱਧ ਜੀ।
ਦੇ ਜੂਗੀ। ਪਲੂ ਵੱਛੀ ਥੋੜੀ ਜੀ ਮੰਨ ਲਾ ਕਹਿ ਸਕਦੇ ਆਪਾਂ ਨਵਾਈ ਧਵਾਈ ਨਹੀਂ।
ਹਾਂਜੀ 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 ਹਾਂਜੀ
ਇਹ ਵੀ ਅਜੇ ਨਵਾ ਕੇ ਸਾਬਣ ਲੱਗਾ ਹੁੰਦਾ ਤੇ ਇਹਨੇ 65 65 ਕਰਨਾ ਸੀ।
ਹਾਂਜੀ ਹਾਂਜੀ।
ਪਿਊਸ ਕਰ ਲਈ ਪੁੱਤ, ਇੱਥੋਂ ਵੀਡੀਓ ਪਿਊਸ ਹੋ ਜਾਂਦੀ ਹੁੰਦੀ, ਥੱਲੇ ਬਟਨ ਦਿੱਤਾ ਹੈ।